ਤਿੰਨ ਚਾਰ ਦਫ਼ਤਰ ਲੁਧਿਆਣਾ 'ਚ ਬਣ ਗਏ। ਹੌਲੀ ਹੌਲੀ ਜਾਂਦੇ ਜਾਂਦੇ ਜਿਹੜੀ ਫੋਰਨ ਕੰਟਰੀ ਨੂੰ ਫਾਲੋ ਕਰਨ ਲੱਗ ਗਏ। ਤਿੰਨ ਚਾਰ ਦਫ਼ਤਰ ਬਾਹਰ ਫੋਰਨ ਕੰਟਰੀਆਂ ਦੇ ਵਿੱਚ ਕਿਸੇ ਦੇ ਨਾਲ ਜੁਆਇੰਟ ਕਰ ਲਏ। ਅੱਜ India to Canada, India to Australia, India to Dubai, India to Pattaya joint ਕਰਕੇ ਕਿਸੇ ਨਾ ਕਿਸੇ ਨਾਲ ਕੰਮ ਕਰੀ ਜਾਈਦਾ ਅਤੇ ਲੋਕਲ ਟਰਾਈ ਸਿਟੀ 'ਚ ਲੁਧਿਆਣਾ NCR ਦੇ ਵਿੱਚ ਪਰਮਾਤਮਾ ਦੀ ਮਿਹਰ ਨਾਲ ਬਹੁਤ ਕੰਮ ਕੀਤਾ ਅਤੇ ਅੱਜ ਵੀ ਉਹਦੀ ਮਿਹਰ ਹੈ ਕਿ ਕੰਮ ਚੰਗਾ ਚੱਲ ਰਿਹਾ। ਕੋਈ ਟਾਈਮ ਸੀ, ਕਿਸੇ ਟਾਈਮ ਦਿਨ ਦੇ ਵਿੱਚ ਇੱਕ ਟਾਈਮ ਦਾ ਖਾਣਾ ਸੀ, ਕਿਸੇ ਦਿਨ ਦੋ ਤਿੰਨ ਦਾ ਖਾਣਾ ਮਿਲਦਾ ਹੁੰਦਾ ਸੀ, ਬਟ ਪਰਮਾਤਮਾ ਨੇ ਬਹੁਤ ਮਿਹਰ ਕੀਤੀ। ਅੱਜ ਹੋਰ, ਕੱਲ੍ਹ ਹੋਰ। ਕਹਿਣਾ ਚਾਹੂੰਗਾ ਕਿ ਮੈਂ ਹਾਰਿਆ ਨਹੀਂ, ਮੈਂ ਵੀ ਬਹੁਤ ਵਾਰ ਡਿੱਗਿਆ। ਮੈਂ ਤਾਂ ਹੰਕਾਰ ਦੀ ਨਿਸ਼ਾਨੀ ਹੈ, ਬਹੁਤ ਵਾਰੀ ਡਿੱਗਿਆ, ਡਿੱਗ ਡਿੱਗ ਕੇ ਸਵਾਰ ਹੋਇਆ, ਪਰ ਉਸ ਪਰਮਾਤਮਾ ਦਾ ਲੜ ਨਹੀਂ ਛੱਡਿਆ। ਉਹਨੇ ਆਪੇ ਹੀ ਰੋਜ਼ ਕੋਈ ਨਵੀਂ ਚੀਜ਼ ਦੇ ਦੇਣੀ, ਨਵਾਂ ਮੁਕਾਮ ਦੇ ਦੇਣਾ, ਜਿਹਨੂੰ ਸਰ ਕਰਨ ਲਈ, ਜਿਹਨੂੰ ਜਿੱਤਣ ਲਈ ਤੁਹਾਡੇ ਅੰਦਰੋਂ ਹਿੰਮਤ ਦੇ ਦਿੰਦੇ ਸੀ ਨਾਲ ਉਹ। ਅਤੇ ਉਸ ਹਿੰਮਤ ਨੂੰ ਦੇਖਦੇ ਹੋਏ ਮੈਂ ਹੌਲੀ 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 ਕਰਦੇ ਕਰਦੇ 1988 ਦੇ ਵਿੱਚ ਮੈਂ real estate ਨੂੰ ਫਾਲੋ ਕੀਤਾ, ਜਦੋਂ ਕਿ ਮੈਨੂੰ ਨਾ ਰਜਿਸਟਰੀ ਦਾ ਪਤਾ ਹੁੰਦਾ ਸੀ, ਨਾ ਫਰਦ ਦਾ ਪਤਾ ਹੁੰਦਾ ਸੀ, ਨਾ ਮੈਨੂੰ ਕਿਸੇ ਹੋਰ real estate ਬਾਰੇ ਜਾਣਕਾਰੀ ਸੀ। ਦੂਸਰਾ, ਧਰਤੀ ਸਾਡੀ ਮਾਂ ਹੈ ਅਤੇ ਮਾਂ ਕਦੀ ਵੀ ਕਿਸੇ ਨੂੰ ਆਪਣੇ ਗਲੋਂ ਲਾਹ ਕੇ ਨਹੀਂ ਸਿੱਟਦੀ। ਜਦੋਂ ਤੁਸੀਂ real estate ਦੇ ਵਿੱਚ ਆ ਜਾਂਦੇ ਹੋ ਤਾਂ ਪਰਮਾਤਮਾ ਤੁਹਾਨੂੰ ਇਹਦੇ 'ਚ ਆਪਣੇ ਆਪ ਹੀ ਤਰੱਕੀ ਦੇਈ ਜਾਂਦਾ ਹੈ। ਕੋਈ ਦੁਨੀਆ ਦਾ ਇਹੋ ਜਿਹਾ ਕੰਮ ਨਹੀਂ ਹੈ ਜਿਹੋ ਜਿਹਾ real estate ਦਾ ਕੰਮ ਹੈ। ਕੋਈ ਐਸੀ ਇਨਵੈਸਟਮੈਂਟ ਤੁਹਾਨੂੰ ਦੁਨੀਆ 'ਤੇ ਨਹੀਂ ਮਿਲਦੀ ਜਿਹੜੀ real estate ਦੇ ਵਿੱਚ ਮਿਲਦੀ ਹੈ। ਅੱਜ ਬਹੁਤ ਪ੍ਰੋਜੈਕਟ ਲੁਧਿਆਣਾ ਵਿੱਚ ਵੀ ਆ ਰਿਹਾ ਹੈ, ਮੋਹਾਲੀ, ਚੰਡੀਗੜ੍ਹ 'ਚ ਆ ਰਿਹਾ ਹੈ, ਨਿਊ ਚੰਡੀਗੜ੍ਹ 'ਚ ਆ ਰਿਹਾ ਹੈ, ਗੁੜਗਾਉਂ ਆ ਰਿਹਾ ਹੈ, ਬਨੂੜ ਆ ਰਿਹਾ ਹੈ। ਆਲਮੋਸਟ ਸਾਰੇ ਪਾਸੇ ਨਵੇਂ ਪ੍ਰੋਜੈਕਟ ਆਉਣੇ ਸ਼ੁਰੂ ਹੋ ਗਏ। ਦੂਸਰਾ, ਮੈਂ ਇਹ ਜ਼ਰੂਰ ਕਹੂੰਗਾ ਕਿ ਜ਼ਿੰਦਗੀ ਦੇ ਵਿੱਚ ਹਾਰ ਨਾ ਮੰਨੋ, ਪੇਰੈਂਟਸ ਦੀ ਇੱਜ਼ਤ ਕਰੋ। ਜਿੰਨੇ ਤੁਸੀਂ ਆਪਣੀ ਪੇਰੈਂਟਸ ਦੀ ਇੱਜ਼ਤ ਕਰੋਗੇ, ਪਰਮਾਤਮਾ ਤੁਹਾਨੂੰ ਓਨਾ ਹੀ ਵੱਧ ਦੇਗਾ। ਜ਼ਿੰਦਗੀ ਦੇ ਵਿੱਚ ਦੁਨੀਆ ਦੀ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਤੁਹਾਨੂੰ ਮਿਲ ਸਕਦੀ, ਪੈਸੇ ਨਾਲ ਮਿਲ ਸਕਦੀ, ਹਰ ਚੀਜ਼ ਮਿਲ ਸਕਦੀ, ਲੇਕਿਨ ਪੇਰੈਂਟਸ ਨਹੀਂ ਮਿਲਦੇ।
ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਸਿਮਰਨਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ SAT SAMUNDRO PAAR TV ਤੇ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾ ਰਹੇ ਹਾਂ real estate ਦੁਨੀਆ ਦੇ ਇੱਕ ਜਾਣੀ ਮਾਨੀ ਹਸਤੀ ਮਨਜਿੰਦਰ ਸਿੰਘ ਬੱਬੂ ਜੀ ਹੋਣਾ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸੱਤ ਸਮੁੰਦਰੋਂ ਪਾਰ ਲਈ ਬਹੁਤ ਬਹੁਤ ਸ਼ੁਭ ਇੱਛਾਵਾਂ, ਜੋ ਕਿ ਹਰ ਵਾਰੀ ਯਾਦ ਕਰਦੇ ਔਰ ਬਹੁਤ ਚੰਗਾ ਲੱਗਦਾ ਹੈ ਕਿ ਸੱਤ ਸਮੁੰਦਰੋਂ ਪਾਰ ਜਿਹੜਾ ਹੈ ਹੀ ਸੱਤ ਸਮੁੰਦਰੋਂ ਪਾਰ ਆ, ਉਹ ਇੰਡੀਆ 'ਚ ਆ ਕੇ ਸਾਨੂੰ ਬਹੁਤ ਹਲੀਮੀ ਅਤੇ ਬਹੁਤ ਖੁਸ਼ੀ ਹੁੰਦੀ ਹੈ ਸਾਨੂੰ ਜਦੋਂ ਇਹ ਸਾਡੇ ਕੋਲ ਆ ਕੇ ਇਸ ਕੰਮ ਲਈ, ਇਸ ਇੰਟਰਵਿਊ ਲਈ ਆਉਂਦੇ ਆ ਜੀ।
ਤੁਹਾਨੂੰ ਅਸੀਂ ਇਹਨਾਂ ਬਾਰੇ ਦੱਸਣਾ ਚਾਹੁੰਦੇ ਹਾਂ ਕਿ ਇੱਕ ਵਕਤ ਸੀਗਾ ਜਦੋਂ ਇਹ ਬਹੁਤ ਆਮ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਸੀ ਤੇ ਇਹਨਾਂ ਦੇ ਇਸ ਫਰਸ਼ ਤੋਂ ਅਰਸ਼ ਤੱਕ ਦੀ ਜੋ ਸਫ਼ਰ ਹੈ, ਉਸ ਦੇ ਬਾਰੇ ਅਸੀਂ ਇਹਨਾਂ ਕੋਲੋਂ ਜਾਣਾਂਗੇ। ਹਾਂਜੀ ਸਰ, ਤੁਸੀਂ ਦੱਸੋ ਹੁਣ ਕਿ ਇਹ ਜੋ ਤੁਸੀਂ real estate ਦਾ ਬਿਜ਼ਨਸ ਹੁਣ ਕਰਦੇ ਪਏ ਹੋ, ਇਸ ਤੋਂ ਪਹਿਲਾਂ ਤੁਹਾਡਾ ਜੋ ਫੈਮਿਲੀ ਬੈਕਗਰਾਉਂਡ ਕੀ ਸੀਗਾ ਤੇ ਤੁਹਾਡੀ ਪਹਿਲਾਂ ਦੀ ਲਾਈਫ ਕੀ ਸੀਗੀ, ਕਿਵੇਂ ਸ਼ੁਰੂ ਕੀਤਾ ਤੁਸੀਂ?
ਸਰ, ਤੁਸੀਂ ਦੱਸੋ ਹੁਣ।
ਬੈਕਗਰਾਉਂਡ ਮੇਰੀ ਕਿ ਬਹੁਤ ਵਧੀਆ ਨਹੀਂ ਸੀ। ਇੱਕ ਬਹੁਤ ਗਰੀਬ ਘਰ ਚੋਂ ਉੱਠ ਕੇ ਅੱਜ ਇਸ ਮੁਕਾਮ ਤੱਕ ਪਹੁੰਚਣ ਲਈ ਉਸ ਪਰਮਾਤਮਾ ਨੇ ਮੇਰਾ ਬਹੁਤ ਸਾਥ ਦਿੱਤਾ। ਸ਼ਾਇਦ ਪਰਮਾਤਮਾ ਹਰ ਇੱਕ ਦਾ ਸਾਥ ਦਿੰਦਾ ਹੋਵੇਗਾ, ਪਰ ਮੈਂ ਉਸ ਗੋਡ 'ਤੇ ਬਲੀਵ ਕਰਦਾ, ਉਸ ਵਾਹਿਗੁਰੂ 'ਤੇ ਬਲੀਵ ਕਰਦਾ ਜਿਨ੍ਹਾਂ ਨੇ ਅੱਜ ਮੈਨੂੰ ਇੱਥੇ ਪਹੁੰਚਾਇਆ। ਕੋਈ ਟਾਈਮ ਸੀ, ਕਿਸੇ ਟਾਈਮ ਦਿਨ ਦੇ ਵਿੱਚ ਇੱਕ ਟਾਈਮ ਦਾ ਖਾਣਾ ਸੀ, ਕਿਸੇ ਦਿਨ ਦੋ ਤਿੰਨ ਦਾ ਖਾਣਾ ਮਿਲਦਾ ਹੁੰਦਾ ਸੀ, ਬਟ ਪਰਮਾਤਮਾ ਨੇ ਬਹੁਤ ਮਿਹਰ ਕੀਤੀ। ਅੱਜ ਹੋਰ, ਕੱਲ੍ਹ ਹੋਰ, ਪਰਸੋਂ ਹੋਰ। ਜਦੋਂ ਮੈਂ 10th ਦੇ ਵਿੱਚੋਂ ਪੜ੍ਹਾਈ ਪੂਰੀ ਕਰਕੇ ਨਿਕਲਿਆ ਤਾਂ ਮੈਨੂੰ ਲੱਗਦਾ ਸੀ ਮੈਂ ਕੀ ਕਰਾਂਗਾ, ਕਿਉਂਕਿ ਮੇਰੇ ਫਾਦਰ ਸਾਹਿਬ ਦਾ ਜਿਹੜਾ ਬਿਜ਼ਨਸ ਸੀ ਉਹ ਬਹੁਤ ਵਧੀਆ ਨਹੀਂ ਚੱਲ ਰਿਹਾ ਸੀ। ਅਤੇ ਹਰ ਬੱਚੇ ਨੂੰ ਸੋਚ ਹੁੰਦੀ ਹੈ ਜਾਂ ਹਰ ਪੇਰੈਂਟ ਨੂੰ ਸੋਚ ਹੁੰਦੀ ਹੈ ਕਿ ਬੱਚਾ ਕੀ ਕਰੇਗਾ। ਹੌਲੀ ਹੌਲੀ ਨਿਕਲਦੇ ਹੋਏ ਅਸੀਂ ਜਗਰਾਉਂ ਤੋਂ ਲੁਧਿਆਣਾ ਸ਼ਹਿਰ ਨੂੰ ਮੂਵ ਕੀਤਾ। ਇੱਥੇ ਆ ਕੇ ਪਹਿਲਾਂ ਫਾਦਰ ਸਾਹਿਬ ਵਾਲਾ ਹੀ ਬਿਜ਼ਨਸ ਕੀਤਾ, ਬਟ ਉਹ ਬਹੁਤ ਜ਼ਿਆਦਾ ਸਕਸੈਸਫੁਲ ਨਹੀਂ ਹੋ ਪਾਇਆ। ਹੌਲੀ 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 ਕੰਮ ਬਦਲਿਆ, ਕਦੀ ਕਿਸੇ ਕੰਮ ਨੂੰ ਫਾਲੋ ਕੀਤਾ, ਕਦੀ ਕਿਸੇ ਕੰਮ ਨੂੰ ਫਾਲੋ ਕੀਤਾ, ਬਟ ਬਹੁਤ ਜ਼ਿਆਦਾ ਸਕਸੈਸਫੁਲ ਨਹੀਂ ਹੋ ਪਾਏ। ਫਿਰ ਉਹੀ ਹਾਲਾਤ ਰਹਿੰਦੇ ਸੀ ਕਿ ਕਿਸੇ ਦਿਨ ਘਰ ਦੇ ਵਿੱਚ ਖਾਣਾ ਆ ਜਾਂਦਾ ਸੀ, ਕਿਸੇ ਦਿਨ ਨਹੀਂ ਆਉਂਦਾ ਸੀ। ਹੌਲੀ ਹੌਲੀ ਫਿਰ ਉਸ ਪਰਮਾਤਮਾ ਨੇ, ਪਰ ਮੈਂ ਇੱਕ ਗੱਲ ਆਪਣੀ ਜ਼ਿੰਦਗੀ 'ਚ ਹਰ ਇੱਕ ਨੂੰ ਕਹੂੰਗਾ, ਦੁਨੀਆ ਦੀ ਕਿਸੇ ਜਗ੍ਹਾ 'ਤੇ ਵੀ ਜਾ ਕੇ ਉਸ ਪਰਮਾਤਮਾ ਦਾ ਨਾਮ ਨਾ ਛੱਡਿਓ, ਉਹ ਤੁਹਾਨੂੰ ਭਵ ਸਾਗਰ 'ਚੋਂ ਪਾਰ ਲਾ ਦਿੰਦਾ। ਜਿਵੇਂ ਤੁਹਾਡਾ ਸੱਤ ਸਮੁੰਦਰੋਂ ਪਾਰ ਹੈ, ਪਰਮਾਤਮਾ ਚਾਹੇ ਤਾਂ ਇਹ ਸੱਤ ਸਮੁੰਦਰੋਂ ਪਾਰ ਹੀ ਲੱਗ ਸਕਦਾ ਹੈ। ਪਰਮਾਤਮਾ ਬਹੁਤ ਮਿਹਰ ਕਰਦਾ ਹੈ। I believe to God, Waheguru ji. ਮੈਂ ਸਵੇਰੇ 4 ਵਜੇ ਉੱਠ ਕੇ ਵੀ ਉਸ ਪਰਮਾਤਮਾ ਦਾ ਸਿਮਰਨ ਕਰ ਲੈਂਦਾ, 3 ਵਜੇ ਉੱਠ ਕੇ ਵੀ ਕਰ ਲੈਂਦਾ, ਅਤੇ ਦਿਨ 'ਚ ਜਦੋਂ ਟਾਈਮ ਲੱਗੇ ਉਹਨੂੰ ਯਾਦ ਕਰ ਲਈਦਾ, ਤਾਂ ਜੋ ਜਿਸ ਮੁਕਾਮ 'ਤੇ ਉਹਨੇ ਪਹੁੰਚਾ ਦਿੱਤਾ, ਸ਼ਾਇਦ ਇਹ ਮੁਕਾਮ ਹਰ ਇੱਕ ਦੇ ਵੱਸ ਦਾ ਰੋਗ ਨਹੀਂ ਹੁੰਦਾ।
ਬਿਲਕੁਲ, ਜਿੱਦਾਂ ਲੋਕ ਹਾਰ ਜਾਂਦੇ ਆ ਜਦੋਂ ਆਪਣੇ ਸਟਰਗਲ ਕਰਦੇ ਆ ਤੇ ਉਹਨਾਂ ਨੂੰ ਕੁਝ ਹਾਸਿਲ ਨਹੀਂ ਹੁੰਦਾ ਹੈਗਾ, ਮਿਹਨਤ ਕਰਦੇ ਆ, ਕੁਝ ਹਾਸਿਲ ਨਹੀਂ ਹੁੰਦਾ, ਪਰ ਉਹ ਹਾਰ ਜਾਂਦੇ ਆ। ਉਹਨਾਂ ਦੇ ਅੰਦਰ ਸਬਰ ਨਹੀਂ ਹੁੰਦਾ ਕਿ ਹਾਂ, ਸਾਨੂੰ ਕੁਝ ਮਿਲਦਾ ਨਹੀਂ ਪਿਆ, ਸਾਡਾ ਕੋਈ ਮੁਨਾਫਾ ਨਹੀਂ ਹੁੰਦਾ ਪਿਆ ਤੇ ਅਸੀਂ ਨਹੀਂ ਕਰ ਸਕਦੇ ਗੇ। ਉਹ ਕਿਸਮਤ ਦੇ ਨਾਲ ਸਮਝੌਤਾ ਕਰ ਲੈਂਦੇ ਆ ਬਸ। ਪਰ ਇਹ ਹਾਰੇ ਨਹੀਂ ਹੈਗੇ, ਇਹਨਾਂ ਨੇ ਉਹ ਸਟਰਗਲ ਕਰਦੇ ਰਹੇ ਆ ਤੇ ਅੱਜ ਉਹ ਸਟਰਗਲ ਦਾ ਫਲ ਇਹਨਾਂ ਨੂੰ ਅੱਜ ਮਿਲਿਆ ਹੈ। ਅੱਜ ਇਸ ਮੁਕਾਮ ਤੇ ਬੈਠੇ ਨੇ, ਸਿਰਫ ਲੁਧਿਆਣੇ 'ਚ ਨਹੀਂ, ਪੰਜਾਬ 'ਚ ਨਹੀਂ, ਪੂਰੀ ਦੁਨੀਆ ਤੱਕ ਇਹਨਾਂ ਦਾ ਬਿਜ਼ਨਸ ਫੈਲਿਆ ਹੋਇਆ ਹੈ। ਤੇ ਸਰ, ਅਸੀਂ ਹੁਣ ਤੁਹਾਡੇ ਬਿਜ਼ਨਸ ਬਾਰੇ ਗੱਲ ਕਰਦੇ ਹਾਂ ਕਿ ਤੁਸੀਂ real estate ਦੇ ਬਿਜ਼ਨਸ ਕਰਦੇ ਹੋ, ਇਹ ਸਿਰਫ ਲੁਧਿਆਣੇ 'ਚ ਕਰਦੇ ਹੋ ਜਾਂ ਹੋਰ ਕਿਹੜੀ ਕਿਹੜੀ ਥਾਵਾਂ 'ਤੇ ਤੁਹਾਡਾ ਬਿਜ਼ਨਸ ਹੈ?
ਪਹਿਲਾਂ ਤਾਂ ਮੈਂ ਤੁਹਾਡੀ ਉਸ ਗੱਲ ਦਾ ਜਵਾਬ ਦੇਣਾ ਚਾਹੂੰਗਾ ਕਿ ਮੈਂ ਹਾਰਿਆ ਨਹੀਂ, ਮੈਂ ਵੀ ਬਹੁਤ ਵਾਰ ਡਿੱਗਿਆ। ਮੈਂ ਤਾਂ ਹੰਕਾਰ ਦੀ ਨਿਸ਼ਾਨੀ ਹੈ, ਬਹੁਤ ਵਾਰੀ ਡਿੱਗਿਆ, ਡਿੱਗ ਡਿੱਗ ਕੇ ਸਵਾਰ ਹੋਇਆ, ਪਰ ਉਸ ਪਰਮਾਤਮਾ ਦਾ ਲੜ ਨਹੀਂ ਛੱਡਿਆ। ਉਹਨੇ ਆਪੇ ਹੀ ਰੋਜ਼ ਕੋਈ ਨਵੀਂ ਚੀਜ਼ ਦੇ ਦੇਣੀ, ਨਵਾਂ ਮੁਕਾਮ ਦੇ ਦੇਣਾ, ਜਿਹਨੂੰ ਸਰ ਕਰਨ ਲਈ, ਜਿਹਨੂੰ ਜਿੱਤਣ ਲਈ ਤੁਹਾਡੇ ਅੰਦਰੋਂ ਹਿੰਮਤ ਦੇ ਦਿੰਦੇ ਸੀ ਨਾਲ ਉਹ। ਅਤੇ ਉਸ ਹਿੰਮਤ ਨੂੰ ਦੇਖਦੇ ਹੋਏ ਮੈਂ ਹੌਲੀ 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 ਕਰਦੇ ਕਰਦੇ 1988 ਦੇ ਵਿੱਚ ਮੈਂ real estate ਨੂੰ ਫਾਲੋ ਕੀਤਾ। ਜਦੋਂ ਕਿ ਮੈਨੂੰ ਨਾ ਰਜਿਸਟਰੀ ਦਾ ਪਤਾ ਹੁੰਦਾ ਸੀ, ਨਾ ਫਰਦ ਦਾ ਪਤਾ ਹੁੰਦਾ ਸੀ, ਨਾ ਮੈਨੂੰ ਕਿਸੇ ਹੋਰ real estate ਬਾਰੇ ਜਾਣਕਾਰੀ ਸੀ। ਕਿਸੇ ਦੇ ਕਹਿਣ 'ਤੇ ਮੈਂ ਇਸ ਕੰਮ ਨੂੰ ਫਾਲੋ ਕਰ ਲਿਆ, ਕਿਸੇ ਨੂੰ ਕੀ, ਮੇਰੇ ਮਾਮਾ ਜੀ ਦੇ ਕਹਿਣ 'ਤੇ ਮੈਂ ਇਸ ਕੰਮ ਨੂੰ ਫਾਲੋ ਕੀਤਾ ਅਤੇ ਅੱਜ ਉਸ ਮੁਕਾਮ 'ਤੇ ਪਹੁੰਚ ਗਏ ਜਿੱਥੋਂ ਕਦੀ ਸੋਚਿਆ ਵੀ ਨਹੀਂ ਜਾ ਸਕਦਾ ਸੀ। ਉਸ ਪਰਮਾਤਮਾ ਨੇ ਲੁਧਿਆਣਾ ਦੇ ਵਿੱਚ ਬਹੁਤ ਤਰੱਕੀ ਦਿੱਤੀ, 3-4 ਦਫ਼ਤਰ ਲੁਧਿਆਣਾ 'ਚ ਬਣ ਗਏ। ਹੌਲੀ ਹੌਲੀ ਜਾਂਦੇ ਜਾਂਦੇ ਜਿਹੜੀ ਫੋਰਨ ਕੰਟਰੀ ਨੂੰ ਫਾਲੋ ਕਰਨ ਲੱਗ ਗਏ, 3-4 ਦਫ਼ਤਰ ਬਾਹਰ ਫੋਰਨ ਕੰਟਰੀਆਂ ਦੇ ਵਿੱਚ ਕਿਸੇ ਦੇ ਨਾਲ ਜੁਆਇੰਟ ਕਰ ਲਏ। ਅੱਜ India to Canada, India to Australia, India to Dubai, India to Pattaya joint ਕਰਕੇ ਕਿਸੇ ਨਾ ਕਿਸੇ ਨਾਲ ਕੰਮ ਕਰੀ ਜਾਈਦਾ। ਅਤੇ ਲੋਕਲ ਟਰਾਈ ਸਿਟੀ 'ਚ ਲੁਧਿਆਣਾ NCR ਦੇ ਵਿੱਚ ਪਰਮਾਤਮਾ ਦੀ ਮਿਹਰ ਨਾਲ ਬਹੁਤ ਕੰਮ ਕੀਤਾ ਅਤੇ ਅੱਜ ਵੀ ਉਹਦੀ ਮਿਹਰ ਹੈ ਕਿ ਕੰਮ ਚੰਗਾ ਚੱਲ ਰਿਹਾ।
ਸਰ, ਤੁਹਾਡੇ ਤੋਂ ਅਸੀਂ ਇਹ ਜਾਣਨਾ ਚਾਹਾਂਗੇ ਕਿ ਜਿਵੇਂ ਕੋਈ ਬੰਦਾ real estate ਦੇ ਵਿੱਚ ਇਨਵੈਸਟ ਕਰਨਾ ਚਾਹੁੰਦਾ ਹੈ, ਕੋਈ ਜ਼ਮੀਨ ਖਰੀਦਣਾ ਚਾਹੁੰਦਾ ਹੈ ਜਾਂ ਕੁਝ ਵੀ ਹੈ, ਕੋਈ ਸ਼ੋਰੂਮ, ਇਹੋ ਜਿਹੀ ਕਿਹੜੀ ਥਾਵਾਂ ਇਨਸਾਨ ਦੇ ਲਈ ਬੈਸਟ ਹੋਣਗੀਆਂ ਕਿ ਜਿੱਥੇ ਉਹਨਾਂ ਨੂੰ ਪ੍ਰੋਫਿਟ ਹੋਵੇ, ਇੱਕ ਦਾ ਡਬਲ ਹੋ ਜਾਵੇ?
ਡਬਲ ਤਾਂ ਕਿਸਮਤ ਹੀ ਹੈ ਜੀ, ਬਾਕੀ ਜਿਹਦਾ ਨਾਂ ਹੀ ਰੀਅਲ ਹੈ ਜੀ ਅਤੇ ਉਹਦੇ 'ਚ ਤਾਂ ਇਨਵੈਸਟ ਕਰਨ ਨੂੰ ਕੋਈ ਦਿੱਕਤ ਹੀ ਨਹੀਂ। ਜਿਹੜਾ ਨਾਂ ਪਰਮਾਤਮਾ ਵੱਲੋਂ ਹੀ ਰੀਅਲ ਪੈ ਗਿਆ, ਸ਼ੁੱਧ ਪੈ ਗਿਆ, ਸਪਸ਼ਟ ਪੈ ਗਿਆ। ਦੂਸਰਾ, ਧਰਤੀ ਸਾਡੀ ਮਾਂ ਹੈ ਅਤੇ ਮਾਂ ਕਦੀ ਵੀ ਕਿਸੇ ਨੂੰ ਆਪਣੇ ਗਲੋਂ ਲਾਹ ਕੇ ਨਹੀਂ ਸਿੱਟਦੀ। ਜਦੋਂ ਤੁਸੀਂ real estate ਦੇ ਵਿੱਚ ਆ ਜਾਂਦੇ ਹੋ ਤਾਂ ਪਰਮਾਤਮਾ ਤੁਹਾਨੂੰ ਇਹਦੇ 'ਚ ਆਪਣੇ ਆਪ ਹੀ ਤਰੱਕੀ ਦੇਈ ਜਾਂਦਾ। ਕੋਈ ਦੁਨੀਆ ਦਾ ਇਹੋ ਜਿਹਾ ਕੰਮ ਨਹੀਂ ਹੈ ਜਿਹੋ ਜਿਹਾ real estate ਦਾ ਕੰਮ ਹੈ। ਕੋਈ ਐਸੀ ਇਨਵੈਸਟਮੈਂਟ ਤੁਹਾਨੂੰ ਦੁਨੀਆ 'ਤੇ ਨਹੀਂ ਮਿਲਦੀ ਜਿਹੜੀ real estate ਦੇ ਵਿੱਚ ਮਿਲਦੀ ਹੈ। ਅੱਜ ਬਹੁਤ ਪ੍ਰੋਜੈਕਟ ਲੁਧਿਆਣਾ ਵਿੱਚ ਵੀ ਆ ਰਿਹਾ ਹੈ, ਮੋਹਾਲੀ, ਚੰਡੀਗੜ੍ਹ 'ਚ ਆ ਰਿਹਾ, ਨਿਊ ਚੰਡੀਗੜ੍ਹ 'ਚ ਆ ਰਿਹਾ, ਗੁੜਗਾਉਂ ਆ ਰਿਹਾ, ਬਨੂੜ ਆ ਰਿਹਾ। ਆਲਮੋਸਟ ਸਾਰੇ ਪਾਸੇ ਨਵੇਂ ਪ੍ਰੋਜੈਕਟ ਆਉਣੇ ਸ਼ੁਰੂ ਹੋ ਗਏ। ਲੇਕਿਨ ਲੁਧਿਆਣਾ ਜਿਹੜਾ ਸਾਡੀ ਸਾਊਥ ਸਿਟੀ ਸਾਈਡ ਹੈ, ਇਹ ਬਹੁਤ ਤਰੱਕੀ 'ਤੇ ਹੈ। ਇਹਨੇ ਬਹੁਤ ਜ਼ਿਆਦਾ ਜਿਹੜੀ ਹੈ ਆਮ ਨਾਲੋਂ ਜ਼ਿਆਦਾ ਤਰੱਕੀ ਕੀਤੀ। ਇੱਧਰ AMG ਦਾ ਪ੍ਰੋਜੈਕਟ ਆ ਗਿਆ, ਵੈਲਨੈਸ ਸਿਟੀ ਆ ਗਈ, ਉਸ ਤੋਂ ਬਾਅਦ ਇਹਦੇ 'ਚ ਸਨਵਿਊ ਆ ਗਿਆ, ਰਾਜਗੜ੍ਹ ਆ ਗਿਆ, ਇੱਦਾਂ ਕਰਦੇ ਕਰਦੇ ਅਨੰਤ ਆ ਗਿਆ, ਜਿੰਨਾ 'ਚ ਕੱਲ੍ਹ ਪਤਾ ਹੀ ਨਹੀਂ ਸੀ ਕੀ ਹੈ।
ਅੱਜ ਸੁਖਮਨੀ ਦੇ ਵਿੱਚ ਮਾਰਕੀਟ ਬਣਨ ਲੱਗ ਗਈ, ਸੁਖਮਨੀ ਦੇ ਬਾਹਰ ਮਾਰਕੀਟ ਬਣਨ ਲੱਗ ਗਈ। ਇਸ ਕਰਕੇ ਲੁਧਿਆਣਾ ਬਹੁਤ ਜ਼ਿਆਦਾ ਗਰੋ ਹੋ ਗਿਆ ਤੇ ਇਨਵੈਸਟਮੈਂਟ ਜਿਹੜੀ real estate ਦੇ ਵਿੱਚ ਆ ਹਮੇਸ਼ਾ ਹੀ ਵੱਧਦੀ ਹੈ। ਉਹ ਕਿਤੇ ਕਰ ਲਓ, ਪਰ ਉਹਦੇ ਲਈ ਤੁਹਾਨੂੰ ਜਿਹੜਾ ਏਜੰਟ ਹੈ ਉਹ ਸਾਫ਼, ਕਲੀਅਰ ਤੇ ਸਪਸ਼ਟ ਹੋਣਾ ਚਾਹੀਦਾ ਹੈ। ਏਜੰਟ ਨੂੰ ਚੁਣ ਕੇ, ਏਜੰਟ ਨੂੰ ਦੇਖ ਕੇ ਆਪਣੀ ਇਨਵੈਸਟਮੈਂਟ ਕਰੋਗੇ ਤਾਂ ਤੁਸੀਂ ਡਾਊਨ ਨਹੀਂ ਜਾ ਸਕਦੇ। ਅਗਰ ਏਜੰਟ ਦੇ ਮਨ 'ਚ ਹੀ ਕੋਈ ਬੇਈਮਾਨੀ ਹੋਏਗੀ, ਏਜੰਟ ਹੀ ਤੁਹਾਨੂੰ ਵਧੀਆ ਨਹੀਂ ਮਿਲੇਗਾ, ਤੁਹਾਨੂੰ ਗਾਈਡੈਂਸ ਕਰਨ ਵਾਲਾ ਬੰਦਾ ਵਧੀਆ ਨਹੀਂ ਮਿਲੇਗਾ, ਤੁਹਾਨੂੰ ਐਡਵਾਈਸ ਕਰਨ ਵਾਲਾ ਬੰਦਾ ਵਧੀਆ ਨਹੀਂ ਮਿਲੇਗਾ, ਤਾਂ ਤੁਸੀਂ ਕਿਸੇ ਟਾਈਮ ਵੀ ਆਪਣੀ ਇਨਵੈਸਟਮੈਂਟ ਨੂੰ ਡਾਊਨ ਕਰ ਸਕਦੇ ਹੋ।
ਸਰ, ਇੱਕ ਸਵਾਲ ਹੋਰ ਹੈ ਤੁਹਾਡੇ ਨਾਲ ਕਿ ਇਹੋ ਜਿਹੇ ਕਿਹੜੇ ਕਿਹੜੇ ਏਜੰਟਸ ਨੇ ਜਿਹੜੀ ਕਿ ਅੱਛੀ ਇਨਵੈਸਟਮੈਂਟ ਕਰਾ ਸਕਦੇ ਨੇ, ਜਿਨ੍ਹਾਂ ਦੇ ਨਾਲ ਇਨਸਾਨ ਨੂੰ ਮਤਲਬ ਇਨਵੈਸਟਮੈਂਟ ਦੇ ਵਿੱਚ ਫਾਇਦਾ ਹੋ ਸਕਦਾ ਹੈ?
ਏਜੰਟ ਸਾਰੇ ਇੱਕੋ ਜਿਹੇ ਆ ਜੀ, ਏਜੰਟਾਂ 'ਚ ਕੋਈ ਫਰਕ ਨਹੀਂ ਹੁੰਦਾ। ਸਿਰਫ ਗੌਰਮੈਂਟ ਤੋਂ ਅਪਰੂਵ ਹੋਣਾ ਜ਼ਰੂਰੀ ਹੈ। ਜਿਹੜੇ ਕੋਲੇ ਲਾਇਸੈਂਸ ਹੈਗਾ ਉਹਦੇ ਨਾਲ ਕੰਮ ਕਰੋਗੇ ਤਾਂ ਉਹਨੂੰ ਗੌਰਮੈਂਟ ਦਾ ਡਰ ਰਹਿੰਦਾ। ਜੇ ਮੇਰੇ ਕੋਲੇ ਲਾਇਸੈਂਸ ਨਹੀਂ ਹੈ ਤੇ ਮੈਨੂੰ ਕਿਸੇ ਦਾ ਡਰ ਹੀ ਨਹੀਂ। ਮੈਂ ਤੁਹਾਡੀ ਇਨਵੈਸਟਮੈਂਟ ਜਿੱਥੇ ਮਰਜ਼ੀ ਕਰਾ ਦਿਆਂ, ਤੁਸੀਂ ਮੈਨੂੰ ਲੱਭ ਹੀ ਨਹੀਂ ਸਕਦੇ। ਮੈਂ ਆਪਣੀ ਫਰਮ ਦੀ ਗੱਲ ਕਰਾਂ ਦਸ਼ਮੇਸ਼ property ਦੀ, ਤਾਂ ਮੇਰੇ ਕੋਲ 4 ਲਾਇਸੈਂਸ ਹੈ। ਮੇਰੇ ਜਿਹੜਾ ਟ੍ਰੇਡਮਾਰਕ ਹੈ ਉਹ ਵੀ ਇੰਡੀਆ ਗੌਰਮੈਂਟ 'ਚ ਰਜਿਸਟਰਡ ਹੈ, ISO ਮੇਰੇ ਕੋਲੇ ਹੈ, ਰੈਰਾ 'ਚ ਮੈਂ ਰਜਿਸਟਰਡ ਹੈ, ਗਲਾਡਾ 'ਚ ਮੈਂ ਰਜਿਸਟਰਡ ਹੈ, ਮੇਰੀ ਫਰਮ ਰਜਿਸਟਰਡ ਹੈ, ਠੀਕ ਹੈ। ਇਸ ਕਰਕੇ ਜਦੋਂ ਤੁਸੀਂ ਕਿਸੇ ਚੰਗੇ ਐਡਵਾਈਜ਼ਰ ਕੋਲੇ ਜਾਂਦੇ ਹੋ ਤਾਂ ਤੁਹਾਡੀ ਇਨਵੈਸਟਮੈਂਟ ਉਹ ਵਧੀਆ ਜਗ੍ਹਾ 'ਤੇ ਲਵਾ ਦਿੰਦਾ ਹੈ। ਹਮੇਸ਼ਾ ਪਹਿਲਾਂ ਏਜੰਟ ਦੇਖੋ, ਉਹਦੇ ਲਾਇਸੈਂਸ ਦੇਖੋ, ਫਿਰ ਤੁਸੀਂ ਇਨਵੈਸਟਮੈਂਟ ਦੀ ਗੱਲ ਕਰੋ।
ਸਰ, ਸਾਨੂੰ ਐਸੀ ਕਿਹੜੀ ਥਾਵਾਂ 'ਤੇ ਇਨਵੈਸਟਮੈਂਟ ਕਰਨਾ ਚਾਹੀਦਾ ਹੈ? ਕਮਰਸ਼ੀਅਲ, ਰੈਜ਼ੀਡੈਂਟਲ, ਐਸੀ ਕਿਹੜੀਆਂ ਥਾਵਾਂ ਨੇ ਜਿੱਥੇ ਕਿ ਅਸੀਂ ਇਨਵੈਸਟ ਕਰੀਏ ਅਤੇ ਪ੍ਰੋਫਿਟ ਹੋਵੇ?
ਦੇਖੋ, ਅਲੱਗ-ਅਲੱਗ ਤਰ੍ਹਾਂ ਦੀਆਂ ਇਨਵੈਸਟਮੈਂਟ ਆਉਂਦੀਆਂ, ਕੋਈ ਕਮਰਸ਼ੀਅਲ ਆ ਗਈ, ਰੈਜ਼ੀਡੈਂਸ਼ੀਅਲ ਆ ਗਈ, ਪ੍ਰੀ ਲਾਂਚਿੰਗ ਆ ਗਈਆਂ। ਇਨਵੈਸਟਮੈਂਟ ਕਮਰਸ਼ੀਅਲ ਅੱਜ ਕੱਲ੍ਹ SCO ਬਣ ਰਿਹਾ, ਜਿਹੜੇ ਲੁਧਿਆਣੇ ਵਿੱਚ ਪਹਿਲਾਂ ਨਹੀਂ ਸੀ। ਹੁਣ ਲੁਧਿਆਣੇ ਦਾ ਇੱਕ ਨਵਾਂ ਟ੍ਰੈਂਡ ਸ਼ੁਰੂ ਹੋ ਗਿਆ ਜਿਹਦੇ 'ਚ ਕਮਰਸ਼ੀਅਲ ਐਕਟੀਵਿਟੀ ਜ਼ਿਆਦਾ ਹੋ ਗਈ। ਰਿਹਾਇਸ਼ੀ ਪਹਿਲਾਂ ਅਸੀਂ ਗਲੀਆਂ ਮੁਹੱਲਿਆਂ 'ਚ ਰਹਿੰਦੇ ਸੀ, ਹੁਣ ਰਿਹਾਇਸ਼ੀ ਜਿਹੜੀਆਂ ਆ ਗਈਆਂ ਟਾਊਨਸ਼ਿਪ ਆ ਗਈਆਂ। ਟਾਊਨਸ਼ਿਪ ਦਾ ਮਤਲਬ ਇਹ ਹੈ ਕਿ ਸਰਕਾਰ ਕਹਿੰਦੀ ਤੁਸੀਂ 45% ਹੀ ਯੂਜ਼ ਕਰ ਸਕਦੇ ਹੋ, 65 ਜਾਂ 55% ਜਿਹੜਾ ਤੁਹਾਨੂੰ ਓਪਨ ਛੱਡਣਾ ਪਏਗਾ। ਸਾਨੂੰ ਗ੍ਰੀਨ ਜਿਹੜਾ ਸਰਕਾਰ ਆਪ ਦੇਣ ਲੱਗ ਗਈ, ਕਲੋਨਾਈਜ਼ਰ ਆਪ ਦੇਣ ਲੱਗ ਗਏ। ਸਾਨੂੰ ਪ੍ਰਾਈਵੇਟ ਕਲੋਨਾਈਜ਼ਰਾਂ ਨੇ ਬਹੁਤ ਵਾਧਾ ਕੀਤਾ ਇਸ ਗੱਲ ਦੇ ਵਿੱਚ ਆ ਕੇ ਕਿ ਸਾਨੂੰ ਇਨਵੈਸਟਮੈਂਟ ਜਿਹੜੀ ਸਾਨੂੰ ਲਿਵਿੰਗ ਸਿਖਾਤੀ। ਕਰੋਨਾ ਤੋਂ ਬਾਅਦ ਸਾਨੂੰ ਲਿਵਿੰਗ ਸਟਾਈਲ ਦੇ ਦਿੱਤਾ ਕਿ ਤੁਸੀਂ ਕਿੱਥੇ ਰਹਿ ਸਕਦੇ ਹੋ। ਸਨਵਿਊ ਨੇ ਦਿੱਤਾ, ਸੁਖਮਨੀ ਨੇ ਦਿੱਤਾ, ਇੱਦਾਂ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਜਿਹੜੀਆਂ ਹੈਗੀਆਂ ਟਾਊਨਸ਼ਿਪਾਂ, ਉਹਨਾਂ ਨੇ ਸਾਨੂੰ ਅੱਜ ਲਿਵਿੰਗ ਸਟਾਈਲ ਦੇ ਦਿੱਤਾ। ਹੁਣ ਸਾਡੀ ਇਨਵੈਸਟਮੈਂਟ ਕਿੱਥੇ ਹੋਣੀ ਚਾਹੀਦੀ ਹੈ? ਘਰ ਤਾਂ ਸਾਡਾ ਰਹਿਣ ਲਈ ਹੋ ਗਿਆ, ਉਹਦੀ ਤਾਂ ਇਨਵੈਸਟਮੈਂਟ ਦਾ ਕੋਈ ਮਤਲਬ ਹੀ ਨਹੀਂ। ਇਨਵੈਸਟਮੈਂਟ ਦਾ ਮਤਲਬ ਹੈ ਕਿ ਤੁਸੀਂ ਜੇ ਆਪਣੇ ਪੈਸੇ ਨੂੰ, ਜਿਹੜੀ ਐਕਸੈਸ ਮਨੀ ਹੈ, ਉਹਨੂੰ ਵਧਾਉਣਾ ਚਾਹੁੰਦੇ ਹੋ ਜਾਂ ਤੁਸੀਂ real estate ਦਾ ਬਿਜ਼ਨਸ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਕਿੱਥੇ ਇਨਵੈਸਟ ਕਰਨਾ ਚਾਹੀਦਾ।
ਪ੍ਰੀ ਲਾਂਚ ਪ੍ਰਾਪਰਟੀਆਂ ਅੱਜ ਕੱਲ੍ਹ ਆਉਂਦੀਆਂ, ਲੇਕਿਨ ਹਮੇਸ਼ਾ ਉਹਦੇ 'ਚ ਇਨਵੈਸਟ ਕਰਨਾ ਚਾਹੀਦਾ ਜਿਹਦੇ ਕੋਲੇ ਥੱਲੇ ਰਜਿਸਟਰੀ ਹੋਵੇ। ਜਿਸ ਕਲੋਨਾਈਜ਼ਰ ਕੋਲੇ ਰਜਿਸਟਰੀ ਹੋਏਗੀ, ਪਹਿਲਾਂ ਜ਼ਮੀਨ ਦੀ ਰਜਿਸਟਰੀ ਕਰਾ ਕੇ ਰੱਖੀ ਹੋਏਗੀ, ਉਹਦੇ ਨਾਲ ਇਨਵੈਸਟ ਕਰੋਗੇ ਤਾਂ ਤੁਹਾਡੀ ਮਨੀ ਸੇਫ ਹੋ ਜਾਏਗੀ। ਇਸੇ ਤਰ੍ਹਾਂ AMG ਦੇ ਵਿੱਚ ਜਾਂ ਓਮੈਕਸ ਦੇ ਵਿੱਚ ਜਾਂ ਹੋਰ ਸਾਡੇ ਇੱਥੇ ਬਹੁਤ ਜ਼ਿਆਦਾ ਇਨਵੈਸਟਮੈਂਟ ਹੈਗੀ ਜਿਹੜੀਆਂ ਕਮਰਸ਼ੀਅਲ ਨੂੰ ਫਾਲੋ ਕਰ ਰਹੀਆਂ। ਵਰਤਮਾਨ ਗਰੁੱਪ ਆ ਗਿਆ, ਸੁਖਮਨੀ ਨੇ ਕਦੀ ਜ਼ਿੰਦਗੀ ਦੇ ਵਿੱਚ ਕਿਸੇ ਨਾਲ ਗਲਤ ਨਹੀਂ ਕੀਤਾ। ਇਸੇ ਤਰ੍ਹਾਂ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਜਿਹੜੀਆਂ ਕਮਰਸ਼ੀਅਲ ਐਕਟੀਵਿਟੀ ਹੈ, ਮੇਰਾ ਖਿਆਲ ਹੈ ਕਿ ਉਹਨਾਂ ਦੇ ਵਿੱਚ ਇਨਵੈਸਟ ਕਰਨ ਨਾਲ ਤੁਹਾਨੂੰ ਰਿਟਰਨ ਵੀ ਆਉਂਦੀ ਰਹਿੰਦੀ ਹੈ, ਪਲੱਸ ਤੁਹਾਡੀ ਜਿਹੜੀ ਇਨਵੈਸਟਮੈਂਟ ਹੈ ਉਹ ਵੀ ਡਬਲ ਹੁੰਦੀ ਰਹਿੰਦੀ ਹੈ।
ਸਰ, ਅਸੀਂ ਇਸ ਅਵਾਰਡ ਬਾਰੇ ਵੀ ਤੁਹਾਡੇ ਤੋਂ ਜਾਣਨਾ ਚਾਹਾਂਗੇ, ਇਹਦੇ ਬਾਰੇ ਸਾਨੂੰ ਕੁਝ ਦੱਸੋ।
ਅਵਾਰਡ ਤਾਂ ਜੀ 2003 ਤੋਂ ਮਿਲਦੇ ਹੀ ਰਹੇ ਆ ਜੀ। 2003, 2004, 2012, 2013, 2014 ਤੋਂ ਜਿੱਥੇ ਕੰਮ ਕਰਕੇ ਆਈਦਾ ਜੀ, ਉੱਥੋਂ ਉਹ ਕੰਪਨੀ ਅਵਾਰਡ ਦੇ ਹੀ ਦਿੰਦੀ ਹੈ ਜੀ। ਪਰ ਇਸ ਅਵਾਰਡ ਦੀ ਖੁਸ਼ੀ ਹੈ ਕਿ ਸ਼ੇਰ ਵਾਲਾ ਅਵਾਰਡ, ਅਸ਼ੋਕ ਚੱਕਰ ਵਾਲਾ ਬਹੁਤ ਘੱਟ ਮਿਲਦਾ।
ਮਤਲਬ ਇਹ ਨਾ ਇੱਕ ਖਾਸ ਹੈ, ਇਹ ਹਰ ਕਿਸੇ ਨੂੰ ਨਹੀਂ ਮਿਲਦਾ, ਇਸ ਲਈ ਇਹ ਤੁਹਾਨੂੰ ਪੁੱਛਿਆ ਕਿ ਇਹਦੇ ਬਾਰੇ ਦੱਸੋ।
ਇਹ ਇੱਕ ਏਸ ਕੰਪਨੀ ਹੈ ਜੀ, ਉਹਨਾਂ ਨੇ ਪੰਜਾਬ ਸਰਕਾਰ ਨਾਲ ਮਿਲ ਕੇ, ਜਿਹਦੇ ਕੋਲੇ ਰਾਈਟ ਹੈ ਸਿਰਫ ਅਸ਼ੋਕ ਚੱਕਰ ਦਾ ਅਵਾਰਡ ਦੇਣ ਦਾ, ਤੇ ਉਹਨੇ ਦਸ਼ਮੇਸ਼ property ਨੂੰ ਮਾਣ ਬਖਸ਼ਿਆ, ਇੱਕ ਅਵਾਰਡ ਦਿੱਤਾ ਕਿ ਤੁਸੀਂ ਜੋ ਕੰਮ ਕਰ ਰਹੇ ਹੋ ਓਨੈਸਟੀ ਨਾਲ ਤੇ ਡਿਵੈਲਪਮੈਂਟ ਦਾ, ਉਹ ਹੋਰ ਕੋਈ ਕਰ ਨਹੀਂ ਸਕਿਆ। ਇਸ ਕਰਕੇ ਮੈਨੂੰ ਇਸ ਗੱਲ ਦਾ, ਦਸ਼ਮੇਸ਼ property ਨੂੰ ਇਸ ਗੱਲ ਦਾ ਬੜਾ ਮਾਣ ਹੈ ਕਿ ਸਾਨੂੰ ਇਹ ਅਵਾਰਡ ਪੰਜਾਬ ਸਰਕਾਰ ਤੋਂ ਚੀਮਾ ਸਾਹਿਬ ਨੇ ਤੇ ਅਮਨ ਅਰੋੜਾ ਜੀ ਨੇ ਸਾਨੂੰ ਦਿੱਤਾ ਸੀ।
ਸਾਡੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਰ।
Thank you ਜੀ, thank you, thank you.
Sir, SAT SAMUNDRO PAAR TV channel ਦੇ ਜੋ ਸਰੋਤੇ ਸਾਡੇ ਨਾਲ ਜੁੜੇ ਹੋਏ ਨੇ, ਦੁਨੀਆ ਤੋਂ ਸਾਡੇ ਨਾਲ ਲੋਕ ਜੁੜੇ ਹੋਏ ਨੇ, ਉਹਨਾਂ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਸਰ ਇੰਦਰਜੀਤ ਸਿੰਘ, ਜਿਨ੍ਹਾਂ ਦੀ ਕਿ ਇੰਨੀ ਘਾਲਣਾ ਹੈ, ਸੱਤ ਸਮੁੰਦਰੋਂ ਪਾਰ ਜਾਣ ਲਈ ਉਹਨਾਂ ਨੂੰ ਕਿੰਨੀ ਮਿਹਨਤ ਕਰਨੀ ਪਈ ਹੋਏਗੀ ਤੇ ਉਹਨਾਂ ਦੇ ਵਿੱਚ ਕਿੰਨਾ ਸੰਘਰਸ਼ ਰਿਹਾ ਹੋਏਗਾ। ਮੈਂ ਤਾਂ ਆਪ ਉਹਨਾਂ ਤੋਂ ਸਿੱਖਿਆ ਵੀ ਸੰਘਰਸ਼ ਕਿਹਨੂੰ ਕਹਿੰਦੇ ਆ, ਠੀਕ ਹੈ। ਦੂਸਰਾ ਮੈਂ ਇਹ ਜ਼ਰੂਰ ਕਹੂੰਗਾ ਕਿ ਜ਼ਿੰਦਗੀ ਦੇ ਵਿੱਚ ਹਾਰ ਨਾ ਮੰਨੋ, ਪੇਰੈਂਟਸ ਦੀ ਇੱਜ਼ਤ ਕਰੋ। ਜਿੰਨੇ ਤੁਸੀਂ ਆਪਣੀ ਪੇਰੈਂਟਸ ਦੀ ਇੱਜ਼ਤ ਕਰੋਗੇ, ਪਰਮਾਤਮਾ ਤੁਹਾਨੂੰ ਓਨਾ ਹੀ ਵੱਧ ਦੇਗਾ। ਜ਼ਿੰਦਗੀ ਦੇ ਵਿੱਚ ਦੁਨੀਆ ਦੀ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਤੁਹਾਨੂੰ ਮਿਲ ਸਕਦੀ, ਪੈਸੇ ਨਾਲ ਮਿਲ ਸਕਦੀ, ਹਰ ਚੀਜ਼ ਮਿਲ ਸਕਦੀ, ਲੇਕਿਨ ਪੇਰੈਂਟਸ ਨਹੀਂ ਮਿਲਦੇ। ਦੂਜਾ, ਸੰਘਰਸ਼ ਕਰਨਾ ਤੁਹਾਡਾ ਫਰਜ਼ ਹੈ, ਤੁਸੀਂ ਸੰਘਰਸ਼ ਕਰੋ। ਮੇਰੀ ਪੜ੍ਹਾਈ ਜੋਗੇ ਮੇਰੇ ਫਾਦਰ ਕੋਲੇ ਪੈਸੇ ਨਹੀਂ ਸੀ, ਤਾਂ ਮੈਂ ਆਪਣੀ ਗੇਮ ਨਾਲ ਪੜ੍ਹਿਆ, ਮੈਂ ਹਾਕੀ ਖੇਡ ਕੇ ਪੜ੍ਹਿਆ। ਮੈਨੂੰ ਫੀਸ ਨਹੀਂ ਮਿਲਦੀ ਸੀ, ਪਰ ਮੈਨੂੰ ਮੇਰੇ ਅੰਦਰੋਂ ਸ਼ੌਂਕ ਸੀ ਪੜ੍ਹਨ ਦਾ ਜਾਂ ਕਿਸੇ ਚੀਜ਼ ਨੂੰ ਸੰਘਰਸ਼ ਕਰਨ ਦਾ ਤੁਹਾਨੂੰ ਸ਼ੌਂਕ ਸੀਗਾ, ਤੇ ਮੈਂ ਸਕੂਲ ਗੇਮ ਖੇਡ ਕੇ ਪੜ੍ਹ ਲਿਆ।
ਠੀਕ ਹੈ। ਉਸ ਤੋਂ ਬਾਅਦ ਜੇ ਕੰਮ 'ਚ ਆਇਆ ਤੇ ਮੈਂ ਤਾਂ ਸਰੋਤਿਆਂ ਨੂੰ ਕਹੂੰਗਾ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਹਾਰ ਨਾ ਸਿੱਖੋ, ਇਹ ਸਿੱਖੋ ਕਿ ਨੈਕਸਟ ਟਾਰਗੇਟ ਤੁਹਾਡਾ ਕੀ ਹੈ, ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ, ਤੁਸੀਂ ਕੀ ਕਰਨਾ ਚਾਹੁੰਦੇ ਹੋ। ਤੁਸੀਂ ਆਪਣੀ ਜ਼ਿੰਦਗੀ ਦਾ ਪਿਛਲੀ, ਜੇ ਰੱਬ ਨੇ ਤੁਹਾਡੀਆਂ ਪਾਸਟ ਵੇਖਣਾ ਹੁੰਦਾ ਤੇ ਤੁਹਾਨੂੰ ਦੋ ਅੱਖਾਂ ਪਿੱਛੇ ਜ਼ਰੂਰ ਦਿੰਦਾ, ਪਰਮਾਤਮਾ ਨੇ ਤੁਹਾਨੂੰ ਪਿਛਲੀਆਂ ਦੋ ਅੱਖਾਂ ਨਹੀਂ ਲਾਈਆਂ। ਇਸ ਕਰਕੇ ਤੁਸੀਂ ਅੱਗੇ ਚੱਲੋ, ਐਜੂਕੇਸ਼ਨ 'ਚ ਜਾਓ, ਆਪਣੇ ਬੱਚਿਆਂ ਨੂੰ ਐਜੂਕੇਸ਼ਨ ਵਿੱਚ ਜ਼ਰੂਰ ਪੜ੍ਹਾਓ, ਜਿੰਨਾ ਤੁਸੀਂ ਪੜ੍ਹ ਸਕਦੇ ਹੋ ਓਨਾ ਪੜ੍ਹਾਓ। ਔਰ ਮੈਂ ਇੱਕ ਹੋਰ ਸਮਾਜ ਨੂੰ ਜਾਂ ਸੱਤ ਸਮੁੰਦਰੋਂ ਪਾਰ ਦੇ ਜਿੰਨੇ ਸਰੋਤਿਆਂ ਨੂੰ ਸੁਨੇਹਾ ਦੇਣਾ ਚਾਹੂੰਗਾ ਕਿ ਦਾਨ, ਸਾਰਿਆਂ ਨਾਲੋਂ ਵੱਡਾ ਦਾਨ, ਸਾਰਿਆਂ ਨਾਲੋਂ ਵੱਡੀ ਡੋਨੇਸ਼ਨ ਵਿੱਦਿਆ ਦੀ ਡੋਨੇਸ਼ਨ ਹੈ। ਜਿਹੜਾ ਬੱਚਾ ਪੂਅਰ ਹੈ, ਨਹੀਂ ਪੜ੍ਹ ਸਕਦਾ, ਉਹਦੀ ਫੀਸ ਜ਼ਰੂਰ ਦਿਓ, ਉਹਨੂੰ ਜ਼ਰੂਰ ਪੜ੍ਹਾਓ ਤੇ ਉਹ ਜ਼ਿੰਦਗੀ ਦੇ ਵਿੱਚ ਜਿਹੜੀ ਕਾਮਯਾਬੀ ਉਹਨੂੰ ਮਿਲੇਗੀ, ਉਹ ਸ਼ਾਇਦ ਉਹਦਾ ਜਿਹੜੀ ਦੁਆ ਤੁਹਾਨੂੰ ਉਹ ਸਵਰਗਾਂ 'ਚ ਵੀ ਕੰਮ ਆਏਗੀ ਤੇ ਇੱਥੇ ਵੀ ਆਏਗੀ। Thank you ਜੀ।
ਸੋ ਤੁਸੀਂ ਦੇਖਿਆ ਹੈ ਕਿ ਅਸੀਂ ਮਿਸਟਰ ਮਨਜਿੰਦਰ ਜੀ ਉਹਨਾਂ ਨਾਲ ਗੱਲਬਾਤ ਕੀਤੀ, ਫਰਸ਼ ਤੋਂ ਲੈ ਕੇ ਅਰਸ਼ ਤੱਕ ਜੋ ਸਫ਼ਰ ਤੈਅ ਕੀਤਾ, ਸਟਰਗਲ ਕੀਤਾ, ਹਾਰਿਆ ਵੀ, ਡਿੱਗਿਆ, ਫਿਰ ਵੀ ਉੱਠਿਆ, ਅੱਜ ਇਸ ਮੁਕਾਮ ਸੋ ਇਸ ਤਰ੍ਹਾਂ ਦੀ ਹੋਰ ਇਨਫੋਰਮੇਟਿਵ ਤੇ ਬਿਹਤਰੀਨ ਵੀਡੀਓ ਲੈ ਕੇ ਹਮੇਸ਼ਾ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ।
thank you ਜੀ।
ਹੁਣ ਮੈਨੂੰ ਯਾਨੀ ਸਿਮਰਨਦੀਪ ਕੌਰ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ SAT SAMUNDRO PAAR TV।